ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਗੱਲਬਾਤ ਕਰਾਂਗੇ, ਜੇਕਰ ਬੱਚੇ ਦੀ ਆਪਾਂ ਰਜਿਸਟ੍ਰੇਸ਼ਨ ਕਰਦੇ ਹੈਗੇ ਆ 3 ਤੋਂ 6 ਸਾਲ ਵਾਲਿਆਂ ਦੀ ਜਾਂ 6 ਮਹੀਨੇ ਤੋਂ 3 ਸਾਲ ਵਾਲਿਆਂ ਦੀ, ਜਦੋਂ ਆਪਾਂ ਰਜਿਸਟ੍ਰੇਸ਼ਨ ਕਰਦੇ ਹਾਂ ਤਾਂ ਕੁਝ ਬੱਚੇ ਜਿਹੜੇ ਹੈਗੇ ਆ ਉਹਨਾਂ ਕੋਲ ਆਧਾਰ ਕਾਰਡ ਨਹੀਂ ਹੁੰਦਾ, ਜਾਂ ਫਿਰ ਜਿਹੜਾ ਆ ਆਧਾਰ ਕਾਰਡ ਮਦਰ ਦਾ ਜਦੋਂ ਆਪਾਂ ਲਾਉਂਦੇ ਹਾਂ ਤਾਂ ਉਹ ਇਨਵੈਲਿਡ ਆਈ ਜਾਂਦਾ ਹੈ ਨਾ, ਰਜਿਸਟ੍ਰੇਸ਼ਨ ਨਹੀਂ ਹੋ ਪਾਉਂਦੀ। ਤਾਂ ਉਹਦੇ ਵਿੱਚ ਆਪਾਂ ਇੱਕ ਹੋਰ ਹੱਲ ਕਰ ਸਕਦੇ ਹਾਂ, ਉਹ ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਤੁਸੀਂ ਜਿਹੜਾ ਆ ਜਦੋਂ ਵੀ ਨਵੀਂ ਰਜਿਸਟ੍ਰੇਸ਼ਨ ਕਰਨੀ ਹੈਗੀ ਆ, ਇਹਨੂੰ ਅਸੀਂ ਓਪਨ ਕਰਾਂਗੇ। ਇੱਥੇ ਤੁਸੀਂ ਦੇਖ ਸਕਦੇ ਹੋ, ਜਿੱਥੇ ਆਪਾਂ ਬੱਚੇ ਦਾ ਆਧਾਰ ਕਾਰਡ ਭਰਨਾ ਹੁੰਦਾ, ਉੱਥੇ ਲਿਖਿਆ "Child does not have Aadhaar"। ਇੱਥੇ ਯੈਸ ਕਰਾਂਗੇ ਤਾਂ ਆਧਾਰ ਨੰਬਰ ਆਫ ਮਦਰ ਜਿਹੜਾ ਓਪਨ ਹੋ ਜਾਂਦਾ ਹੈ ਨਾ, ਅਤੇ ਡੇਟ ਆਫ ਬਰਥ ਮਦਰ ਦੀ ਜਿਹੜੀ ਆ ਉਹ ਭਰਨੀ ਪੈਂਦੀ ਆ, ਅਤੇ "Mother does not have Aadhaar", ਠੀਕ ਹੈ, ਤੀਜੀ ਆਪਸ਼ਨ ਆਉਂਦੀ ਹੈ। ਜੇਕਰ ਮਾਂ ਦਾ ਆਧਾਰ ਕਾਰਡ ਸਹੀ ਨਹੀਂ ਹੈਗਾ ਜਾਂ ਇਨਵੈਲਿਡ ਆ ਰਿਹਾ ਹੈਗਾ ਤਾਂ ਤੁਸੀਂ ਕੀ ਕਰਨਾ ਹੈਗਾ, ਇੱਥੇ ਗਾਰਡੀਅਨ ਦਾ ਆਧਾਰ ਕਾਰਡ, ਯਾਨੀ ਕਿ ਉਹਦੇ ਫਾਦਰ ਦਾ ਲਾ ਸਕਦੇ ਹੋ, ਦਾਦਾ ਦਾਦੀ ਚੋਂ ਕਿਸੇ ਦਾ ਵੀ ਆਧਾਰ ਕਾਰਡ ਇੱਥੇ ਤੁਸੀਂ ਯੂਜ਼ ਕਰ ਸਕਦੇ ਹੋ, ਠੀਕ ਹੈ। ਉਹ ਕਿਵੇਂ ਕਰਾਂਗੇ? ਪਹਿਲਾਂ ਇੱਥੇ ਲਿਖਿਆ ਨਾ "Mother does not have Aadhaar", ਇੱਥੇ ਤੁਸੀਂ ਯੈਸ 'ਤੇ ਕਲਿੱਕ ਕਰੋਗੇ। ਆਲਰੇਡੀ ਨੋ 'ਤੇ ਕਲਿੱਕ ਹੁੰਦਾ, ਤੁਸੀਂ ਯੈਸ 'ਤੇ ਕਰ ਦੇਣਾ, ਤਾਂ ਨੀਚੇ ਆਪਸ਼ਨ ਨਿਕਲ ਆਊਗੀ ਆਧਾਰ ਨੰਬਰ ਆਫ ਫਾਦਰ ਜਾਂ ਗਾਰਡੀਅਨ, ਠੀਕ ਹੈ। ਜੇਕਰ ਕਈ ਵਾਰੀ ਕੀ ਹੁੰਦਾ ਕਿ ਬੱਚੇ ਦੇ ਮਾਤਾ ਪਿਤਾ ਦੋਵੇਂ ਨਹੀਂ ਹੁੰਦੇ, ਤਾਂ ਆਪਾਂ ਉਹਦੇ ਗਾਰਡੀਅਨ, ਮਤਲਬ ਦਾਦਾ ਦਾਦੀ ਚੋਂ ਜਾਂ ਜਿਸ ਜਿਸ ਰਿਲੇਟਿਵ ਕੋਲ ਉਹ ਰਹਿ ਰਿਹਾ, ਉਹਦਾ ਜਿਹੜਾ ਆਪਾਂ ਇੱਥੇ ਆਧਾਰ ਨੰਬਰ ਐਡ ਕਰ ਸਕਦੇ ਹਾਂ, ਠੀਕ ਹੈ। ਅਤੇ ਵੈਸੇ ਜਿਹੜਾ ਨਾਰਮਲ ਕੰਡੀਸ਼ਨ 'ਚ ਆਪਾਂ ਇੱਥੇ ਫਾਦਰ ਦਾ ਆਧਾਰ ਜਿਹੜਾ ਉਹ ਯੂਜ਼ ਕਰ ਸਕਦੇ ਹਾਂ। ਇੱਥੇ ਆਪਾਂ ਫਾਦਰ ਦਾ ਆਧਾਰ ਕਾਰਡ ਲਾ ਦਾਂਗੇ, ਫਾਦਰ ਦੀ ਡੇਟ ਆਫ ਬਰਥ ਲਾ ਦਾਂਗੇ, ਠੀਕ ਹੈ। ਗਾਰਡੀਅਨ ਦਾ ਜੈਂਡਰ ਜਿਹੜਾ, ਜੇਕਰ ਫਾਦਰ ਆ ਤਾਂ ਮੇਲ ਜਾਂ ਗਾਰਡੀਅਨ ਜੋ ਵੀ ਹੈ, ਮੇਲ ਫੀਮੇਲ, ਉਹ ਲਿਖ ਦੇਵਾਂਗੇ, ਠੀਕ ਹੈ ਜੀ। ਬਾਕੀ ਜਿਹੜੀ ਇਨਫੋਰਮੇਸ਼ਨ ਹੈਗੀ ਆ ਉਹ ਐਜ਼ it is ਹੀ ਆਪਾਂ ਭਰ ਦੇਣੀ ਆ। ਬੱਚੇ ਦੇ ਮਾਤਾ ਪਿਤਾ ਦਾ ਨਾਮ ਭਰਿਆ ਜਾਊਗਾ ਜੋ ਵੀ ਹੈਗਾ ਆ, ਠੀਕ ਹੈ। ਮੋਬਾਈਲ ਨੰਬਰ ਆਫ ਗਾਰਡੀਅਨ, ਇੱਥੇ ਆਪਾਂ ਜੇਕਰ ਆਪਾਂ ਰਜਿਸਟ੍ਰੇਸ਼ਨ ਜਿਹੜੀ ਆ ਫਾਦਰ ਦੇ ਆਧਾਰ ਕਾਰਡ ਨਾਲ ਕਰ ਰਹੇ ਹਾਂ ਤਾਂ ਫਾਦਰ ਦਾ ਫੋਨ ਨੰਬਰ, ਜੇ ਕਿਸੇ ਹੋਰ ਗਾਰਡੀਅਨ ਦੀ ਜਿਹੜੀ ਹੈ ਆਈਡੀ ਲੈ ਕੇ ਰਜਿਸਟ੍ਰੇਸ਼ਨ ਕਰ ਰਹੇ ਹਾਂ ਤਾਂ ਗਾਰਡੀਅਨ ਦਾ ਫੋਨ ਨੰਬਰ ਇੱਥੇ ਆਪਾਂ ਲਿਖ ਦੇਣਾ। ਅਤੇ ਇਸ ਤਰ੍ਹਾਂ ਤੁਸੀਂ ਜਿਹੜਾ 6 ਮਹੀਨੇ ਤੋਂ 3 ਸਾਲ ਅਤੇ 3 ਤੋਂ 6 ਸਾਲ ਵਾਲੇ ਬੱਚੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈਗਾ ਇਨ ਕੇਸ, ਉਹਦੀ ਤੁਸੀਂ ਰਜਿਸਟ੍ਰੇਸ਼ਨ ਇਵੇਂ ਕਰ ਸਕਦੇ ਹੋ। ਮਦਰ ਦਾ ਆਧਾਰ ਕਾਰਡ ਵੀ ਨਹੀਂ ਚਾਹੀਦਾ ਆਪਾਂ ਨੂੰ, ਬੱਚੇ ਦਾ ਵੀ ਨਹੀਂ ਚਾਹੀਦਾ, ਗਾਰਡੀਅਨ ਜਾਂ ਫਾਦਰ ਜਿਹੜੇ ਆ ਉਹਨਾਂ ਦਾ ਆਧਾਰ ਕਾਰਡ ਲੈ ਕੇ ਆਪਾਂ ਬੱਚਿਆਂ ਦੀ ਰਜਿਸਟ੍ਰੇਸ਼ਨ ਕਰ ਸਕਦੇ ਹਾਂ, ਠੀਕ ਹੈ। ਕਾਫੀ ਕੁੜੀਆਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਆਧਾਰ ਕਾਰਡ ਇਨਵੈਲਿਡ ਆ ਰਿਹਾ ਹੈਗਾ, ਤਾਂ ਤੁਸੀਂ ਇਵੇਂ ਕਰਕੇ ਜਿਹੜਾ ਉਹਨੂੰ ਸੁਧਾਰ ਕਰ ਸਕਦੇ ਹੋ, ਠੀਕ ਹੈ। ਕਿਉਂਕਿ ਇੱਕ ਵਾਰੀ ਰਜਿਸਟ੍ਰੇਸ਼ਨ ਦੀ ਪ੍ਰੋਬਲਮ ਹੈਗੀ ਆ, ਬਾਕੀ ਡਿਟੇਲ ਜਿਹੜੀ ਹੈ ਬੱਚੇ ਦੇ ਮਦਰ ਫਾਦਰ ਉਹ ਸੇਮ ਹੀ ਰਹੂਗੀ, ਅਤੇ ਰਜਿਸਟ੍ਰੇਸ਼ਨ ਦੇ ਟਾਈਮ ਹੀ ਸਾਨੂੰ ਆਧਾਰ ਦੇ ਯੂਜ਼ ਦੀ ਲੋੜ ਹੁੰਦੀ ਹੈ, ਠੀਕ ਹੈ। ਸੋ ਇਹ ਸੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।